ਇਹ ਜਨਾਨੀ ਮੇਰੇ ਕਦੇ ਸਮਝ ਨਹੀਂ ਆਣੀ।
ਤੂੰ ਇਹੀ ਗੱਲ ਹਰ ਵਾਰ ਕਹਿ ਕਹਿ ਕੇ ਬਸ ਐ ਬਣਾ ਰੱਖਾ ਪਾਗਲ ਮੈਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੋਗ 'ਚ। ਤੇ ਰਾਤ ਜਗਰਾਤਾ ਸੀ, ਰਾਤ ਸਾਰੀ ਰਾਤ ਜਗਰਾਤੇ ਸੀ ਤੇ ਬਹੁਤ ਔਖੀ ਜਾਗ ਆਈ। ਹੁਣ ਦੁਪਹਿਰ ਦੇ ਮਤਲਬ ਇੱਕ ਇੱਕ ਦਾ ਟਾਈਮ ਹੋ ਰਿਹਾ ਤੇ ਚਾਹ ਮੇਰੀ ਹੁਣ ਆ ਰਹੀ ਹੈ।
ਇੱਕ ਦਾ ਟਾਈਮ ਨਾ ਹੋ ਰਿਹਾ।
ਹਾਂ, ਕਿੰਨਾ?
ਦਸ ਦਸ, ਸਾਢੇ ਦਸ ਦਾ ਟਾਈਮ, ਸਾਢੇ ਦਸ ਦਾ ਟਾਈਮ।
ਹੈਂ? ਅੱਛਾ ਯਾਰ, ਮੈਨੂੰ ਲੱਗਾ ਮੈਂ ਸੁੱਤਿਆ ਹੁਣ ਉੱਠਾਂ, ਮੈਂ ਕਿਹਾ ਪਤਾ ਨਹੀਂ ਕਿੰਨਾ ਕੁ ਟਾਈਮ ਹੋ ਗਿਆ।
ਆ ਲੈ ਚਾਹ।
ਬਾਰਾਂ ਵਜੇ ਪਏ ਨੇ, ਠੀਕ ਹੈ ਨਾ?
ਅੱਛਾ।
ਹਾਂ, ਦਸ, ਸਾਢੇ ਦਸ। ਟਾਈਮ ਨਾਲ ਉੱਠ ਵੀ ਤੈਨੂੰ ਫਿਰ ਵੀ ਟਾਈਮ ਦਾ ਨਹੀਂ ਪਤਾ ਹੈਗਾ। ਹੈਂ, ਐਡੇ ਥੋੜਾ ਗੱਲ ਹੁੰਦੀ ਹੈ।
ਲੈ ਔਰ ਚਾਹ ਫੜ ਲੈ।
ਚਾਹ ਲੈ ਕੇ ਘੁੰਮਦੀ ਫਿਰਦੀ ਹੈ।
ਮੈਂ ਤਾਂ ਨਹਾ ਲਈ ਆਂਗੀ, ਨਹਾ ਕੇ ਫਰੈਸ਼ ਫਰੁਸ਼ ਹੋ ਗਏ।
ਹਾਂ, ਚਲੋ ਹੁਣ ਜਾਂਦੇ ਆ ਕੁਛ ਸ਼ਾਰਟ ਵੀਡੀਓ ਬਣਾਉਣਾ।
ਔਰ ਕੀ, ਝਾੜੂ ਪੋਚਾ ਲਾ ਲਿਆ ਹੈਗਾ। ਕੰਮ ਕਰਦੇ ਤਾਂ ਇਹ ਮੇਰਾ ਕਦੀ ਵੀਡੀਓ ਨਹੀਂ ਬਣਾਉਂਦੇ ਹੈਗੇ ਨੇ, ਕਿਉਂ ਨਹੀਂ ਬਣਾਉਂਦੇ ਪਤਾ ਨਹੀਂ, ਇੰਨੇ ਇੰਨੇ ਸਮਝ ਹੀ ਜਾਂਦੀ ਹੈਗੀ ਨਾ। ਕੰਮ ਕਰਦੇ ਹੀ ਬਣਾਉਣੀ ਚਾਹੀਦੀ ਹੈਗੀ ਹੈ।
ਤੇ ਚੱਕ ਲਿਆ ਕਰੋ ਫੋਨ, ਆ ਜਾ ਕਰੋ, ਮੈਂ ਤਾਂ ਸੁੱਤਾ ਪਿਆ ਸੀ, ਮੈਨੂੰ ਕੀ ਪਤਾ ਸੀ।
ਮੈਨੂੰ ਐਵੇਂ ਬਸ ਲੱਗੇ ਰਹਿੰਦੇ ਨੇ।
ਚਲੋ ਠੀਕ ਹੈ ਜੀ, ਅਸੀਂ
ਬਸ ਠੀਕ ਹੈ ਜੀ, ਬਸ ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸਪੋਰਟ ਘੱਟ ਹੋ ਗਈ ਹੈ ਹੁਣ, ਸਪੋਰਟ ਕਰਿਆ ਕਰੋ। ਕਿਉਂ
ਹੁਣ ਇਹਦੇ ਵਲੋਗ ਤੇ ਕੀ ਬੋਲੇਂਗੀ ਤੂੰ? ਉਹ ਬਣਾਉਣਾ।
ਵਲੋਗ ਵਿੱਚ ਹੀ ਬੋਲਿਆ ਜਾਂਦਾ ਹੁੰਦਾ ਹੈ।
ਚੱਲ ਬੋਲ ਲੈ, ਬੋਲ, ਵਨ ਟੂ ਥ੍ਰੀ।
ਹਾਂ, ਐਵੇਂ ਹੀ ਹੁਣ ਨਹੀਂ ਮੈਂ ਬੋਲਦੀ।
ਹਾਂ ਬੋਲ।
ਵੇਖੀ, ਮੈਂ ਕਿਹਾ ਸੀ ਵੀ ਪਾਣੀ ਪਾ ਦੇ ਜਵਾਕਾਂ ਨੂੰ, ਪਾਣੀ ਨਹੀਂ ਪਾਣੀ, ਮੇਰੀ ਗੱਲ ਕੋਈ ਨਹੀਂ ਮੰਨਦਾ ਹੈਗਾ।
ਹਰਮਨ ਏ,
ਫਿਰ ਤੂੰ ਕਹਿਣਾ ਹੀ ਐਂ ਕਰਦੀ ਹੈ ਕਿ ਬੋਲਦੀ ਹੈ। ਹੈਂ?
ਤੂੰ ਕੀ ਕਹਿੰਦੀ? ਸਪੋਰਟ ਮੰਗ ਲੈ ਲੈ।
ਸਪੋਰਟ ਤਾਂ ਮੈਂ ਮੰਗਦੀ ਰਹਿੰਦੀ ਹਾਂ, ਕੋਈ ਮੇਰੇ ਸੁਣਦਾ ਹੀ ਨਹੀਂ ਗੱਲ।
ਅੱਛਾ ਯਾਰ।
ਹਾਂ, ਸੁਣਦਾ ਹੀ ਨਹੀਂ। ਸਪੋਰਟ ਕਰਿਆ ਕਰੋ ਬਈ, ਸਾਨੂੰ ਸਪੋਰਟ ਕਰਿਆ ਕਰੋ।
ਹੂੰ।
ਕਿਉਂ ਨਹੀਂ?
ਹਾਂ, ਮੈਂ ਦੁਕਾਨ ਤੇ ਜਾਣਾ ਤੇ ਪੁੱਤ ਪੌਦੇ ਨੂੰ ਪਾਣੀ ਪਾ ਦਿਓ ਯਾਰ, ਇਹਨਾਂ ਨੂੰ ਕਿਉਂ ਸੁਕਾਈ ਰੱਖਦੇ ਹੁੰਦੇ ਹੋ? ਮੈਂ ਕੀ ਕਹੀ ਜਾਂਦਾ, ਥੋੜਾ ਧਿਆਨ ਫਿਰ ਹੁਣੇ ਹੋਰ ਹੋਰ ਪਾਸੇ ਜਾਈ ਜਾਂਦਾ। ਹਾਂ, ਪਾਣੀ ਪਾ ਦਿਓ ਪੁੱਤ, ਐ ਨਹੀਂ ਨਾ ਕਰਿਆ ਕਰੋ। ਸਵੇਰੇ ਵੀ ਕਿਹਾ ਸੀ, ਠੀਕ ਹੈ, ਉਸ ਤੋਂ ਬਾਅਦ ਹੁਣ ਫਿਰ ਦੁਬਾਰੇ ਕਿਹਾ, ਫਿਰ ਮੈਂ ਤੈਨੂੰ ਤਿੰਨ ਚਾਰ ਆਵਾਜ਼ਾਂ ਮਾਰੀਆਂ। ਹੈਂ, ਜਲਦੀ ਕਰੋ, ਪਾਣੀ ਪਾਓ। ਕੀ ਚੱਕ ਲਈ ਤੂੰ? ਕਿਵੇਂ ਹਰਮਨ ਦੇ ਕੁੜਤੇ ਪਜਾਮੇ? ਚੱਲ ਲੈ ਕੇ ਆਵਾਂਗੇ, ਕੋਈ ਨਹੀਂ।
ਮੈਂ ਬਣਾਉਂਗਾ ਚਾਵਲ, ਖੀਰ ਖੀਰ ਬਣਾਉਂਗਾ ਤੇ ਖੀਰ ਜਿੰਨੇ ਖਾਣੀ ਹੋਵੇ ਆ ਜਾਓ ਜੀ। ਹਾਂ,
ਠੀਕ ਹੈ, ਮੈਂ ਆ ਗਿਆ।
ਤੂੰ ਰਹਿਣ ਦੇ, ਤੇਰੀ ਕੋਲ ਨਹੀਂ ਲੋੜ ਹੈਗੀ ਹੈ।
ਲੈ ਦੱਸ।
ਹਾਂ,
ਹਾਂਜੀ, ਮੈਂ ਹੁਣ ਚੱਲਿਆ ਘਰੇ, ਮਨਪ੍ਰੀਤ ਦਾ ਬੁਲਾਵਾ ਆਇਆ ਤੇ ਮੈਨੂੰ ਜਾਣਾ ਪੈਣਾ ਹੈ, ਕੋਈ ਸਮਾਨ ਲੈ ਕੇ ਆਉਣਾ ਹੋਣਾ। ਹਰਮਨ ਦੁਕਾਨ ਤੇ ਆ ਗਿਆ, ਹਰਮਨ ਨੂੰ ਛੱਡ ਕੇ ਮੈਂ ਹੁਣ ਚੱਲਿਆ ਘਰੇ ਜੀ। ਠੀਕ ਆ, ਮੈਂ ਆ ਗਿਆ ਘਰੇ ਤੇ ਚੱਲੀਏ। ਕੀ ਕੰਮ ਵਾਸਤੇ ਬੁਲਾਇਆ ਸੀ ਮੈਨੂੰ ਦੱਸ ਹੁਣ?
ਹਰਮਨ ਦੇ ਕੁੜਤੇ ਪਜਾਮੇ ਲੈ ਕੇ ਆਣੇ ਨੇ, ਠੀਕ ਹੈ ਨਾ?
ਅੱਛਾ,
ਉਹਨੂੰ ਜਿਹੜਾ ਵੀ ਕੱਪੜੇ ਲਿਆ ਕੇ ਦੇਣੇ।
ਆਪ ਦਾ ਜਬ ਖਾਨਾ ਤਾਂ ਨਹੀਂ ਪਾਉਂਦੀ ਨਾ ਵਿੱਚ ਕੋਈ ਵੀ? ਪੱਕੀ ਗੱਲ ਹੈ ਨਾ? ਇਹ ਨਹੀਂ ਹੋਣਾ ਚਾਹੀਦਾ। ਹਰਮਨ ਦੇ ਕੁੜਤੇ ਪਜਾਮੇ ਲੈਣੇ, ਠੀਕ ਆ, ਲਿਆਵਾਂਗੇ। ਗੌਰੂ, ਤੇਰਾ ਕੀ ਲੈਣਾ ਹੈ?
ਹੁਣ ਵੇ ਉਹ- ਦਿਨ ਤਿਉਹਾਰ ਆਈ ਜਾਂਦੇ ਨੇ, ਮੇਰੇ ਖਰਚਾ ਕੋਈ ਵੀ ਕੋਈ ਨਹੀਂ ਵੇਖਦਾ ਤੇ ਸਾਰੀਆਂ ਦੇ ਖਰਚੇ ਕਰੇ, ਕੋਈ ਚੂੜੀਆਂ ਲੈ ਕੇ ਦਿੰਦਾ ਪਿਆ, ਕੋਈ ਸੂਟ ਲੈ ਕੇ, ਕੋਈ ਲਿਪਸਟਿਕ, ਬਿਊਟੀ ਪਾਰਲਰ 'ਚ ਮੇਰਾ ਕੋਈ ਖਰਚਾ ਹੈ?
ਹਾਂ, ਦਿਨ ਤਿਉਹਾਰ ਆਈ ਜਾਂਦੇ ਨੇ ਫਿਰ। ਚਾਹ ਠੀਕ ਹੈ, ਸਾਰੇ ਲੈ ਕੇ ਦਿੰਦੇ ਪਏ ਨੇ, ਠੀਕ ਹੈ।
ਮੈਨੂੰ ਵੀ ਇੱਕ ਸੂਟ ਦੀ ਵੀ ਤੈਨੂੰ ਸੁਣਾਈ ਹੁੰਦੀ ਰਹਿੰਦੀ ਅੱਠੇ ਟਾਈਮ ਹੀ।
ਇਹਨੇ ਚੱਪ ਚੱਪ ਤਾਂ ਮੇਰੇ ਪਹਿਲਾਂ ਹੀ ਲਾਤੀ ਚਾਰ ਪੰਜ ਸੂਟਾਂ ਦੀ, ਗੱਲਾਂ ਮਰੀ ਜਾਂਦੀ ਆ ਹੁਣ ਇਹ।
ਕਦੋਂ ਚਾਰ ਪੰਜ ਸੂਟਾਂ ਦੀ ਕਦੋਂ ਚੁੱਪ ਲਾਤੀ?
ਹੋਏ ਓਏ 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 ਓਏ,
ਹਾਏ ਓਏ,
ਝੂਠੀ, ਵੇਖ ਤਾਂ ਸਹੀ। ਨਹੀਂ, ਤੈਨੂੰ ਦਵਾਈ ਨਹੀਂ, ਤੈਨੂੰ ਨਹੀਂ ਦਵਾਈ, ਤੂੰ ਨਾ ਕਰ ਦੇ, ਤੂੰ ਨਾ ਕਰ ਦੇ, ਤੂੰ ਨਾ ਕਰ ਦੇ ਵੀ ਨਹੀਂ ਦਵਾਈ।
ਮੈਂ ਮੈਂ ਹੀ ਕਰਨੀ ਆਂਗੀ, ਜਿਵੇਂ ਵਰਤ ਰੱਖਦੀ ਆ ਨਾ, ਮੈਂ ਵੀ ਰੱਖਣੀ ਆ ਫਿਰ ਚੂੜੀਆਂ, ਕੁਛ ਕੁਛ ਸਾਰਾ ਸਮਾਨ।
ਨਹੀਂ, ਉਹ ਤਾਂ ਚੱਲ ਤੇਰੀ ਗੱਲ ਮੈਂ ਮੰਨੀ ਆ ਨਾ, ਤੂੰ ਕਹਿੰਦੀ ਦਵਾਈ ਨਹੀਂ ਲਈ ਨਹੀਂ, ਉਹ ਤਾਂ ਮੈਂ ਤੇਰੀ ਗੱਲ ਮੰਨੀ ਆ ਨਾ, ਚੱਲ ਠੀਕ ਆ, ਉਹ ਤੈਨੂੰ ਨਹੀਂ ਖਰਚਾ ਕਰਵਾਉਂਦੀ ਪਈ, ਪਰ ਤੂੰ ਕਹਿੰਦੀ ਮੈਂ ਤਾਂ ਲਈ ਨਹੀਂ, ਲਈ ਕਿਉਂ ਨਹੀਂ, ਤੈਨੂੰ ਦਵਾਈ ਨਹੀਂ ਮੈਂ।
ਹਾਂ, ਮੈਂ ਵੀ ਲੈ ਸੂਟ ਕਿਹੜੇ ਲਵਾਏ ਨੀ ਤੂੰ ਹੁਣ?
ਹੋਏ ਹੋਏ, ਇਹ ਜਨਾਨੀ ਸੱਚੀ ਮੇਰੇ ਕਦੇ ਸਮਝ ਨਹੀਂ ਆਉਣੀ, ਨਾਲੇ ਸਾਰੀ ਚੀਜ਼ ਲਈ ਜਾਵੇਗੀ, ਨਾਲੇ ਹੈ ਨਹੀਂ। ਦੱਸ, ਐਂ ਤਾਂ ਨਾ ਕਰਿਆ ਕਰ ਯਾਰ, ਨਾਲੇ ਚੀਜ਼ ਦਵਾਨਾ ਨਾਲੇ ਇਸ ਤਰ੍ਹਾਂ ਕਰਦੀ ਹੈ। ਦੱਸ, ਇਹ ਗੱਲ ਥੋੜਾ ਕੋਈ ਗੋਰੂ, ਇਹ ਗੱਲ ਥੋੜਾ ਕੋਈ ਹੈ ਗੋਰੇ, ਹਨਾ? ਅਸੀਂ ਆ ਗਏ ਆ ਮਾਰਕੀਟ, ਜਾਂਦੇ ਪਏ ਹੁਣ ਅੱਗੇ ਕੱਪੜਿਆਂ ਦੀ ਦੁਕਾਨ ਤੇ ਜਾਣਾ, ਹਰਮਨ ਵਾਸਤੇ ਲੈਣੇ ਨੇ ਦੋ ਕਮੀਜ਼ ਪਜਾਮੇ, ਦੋ ਸੂਟ ਲੈਣੇ ਨੇ, ਠੀਕ ਹੈ।
ਕਮੀਜ਼ ਨਹੀਂ, ਕੁੜਤਾ ਪਜਾਮਾ।
ਕੁੜਤਾ ਪਜਾਮਾ ਲੈਣਾ, ਕੁੜਤਾ ਪਜਾਮੇ ਲੈਣੇ ਨੇ ਦੋ। ਓਕੇ, ਚਲੋ ਪਹੁੰਚਦੇ ਹਾਂ ਦੁਕਾਨ ਤੇ। ਦੁਕਾਨ ਦੇ ਅੰਦਰ ਤਾਂ ਨਹੀਂ ਜਾਂਦੇ ਉਹਨਾਂ ਦੇ, ਠੀਕ ਹੈ, ਬਾਹਰ ਹੀ ਬਣਾਵਾਂਗੇ ਐਵੇਂ। ਉੱਥੇ ਫਿਰ ਉਹ ਵਾਧੂ ਆ ਰਹੇ ਹੁੰਦੇ ਨਾ ਖਰੀਦਦਾਰੀ ਵਾਲੇ, ਕੋਈ ਕਿਹੇ ਜਾਂਦਾ ਬੰਦਾ, ਕੋਈ ਕਿਹੇ ਜਾਂਦਾ, ਫਿਰ ਤਾਂ ਕਰਕੇ ਹੀ। ਚਲੋ ਚੱਲੀਏ ਭਾਈ, ਲੈ ਤੂੰ ਜਾ ਕੇ, ਮੈਂ ਖੜਿਆ ਇੰਤਜ਼ਾਰ ਕਰ ਰਿਹਾ, ਛੇਤੀ ਆਈ ਜਾ, ਟਾਈਮ ਨਾਲ ਆਈ। ਆ ਗਈ, ਹੋ ਗਿਆ ਹੈਂ? ਕਿੰਨੇ ਦੀ ਚਪਤ ਲਵਾਈ?
ਪੰਜ ਹਜ਼ਾਰ ਦੀ।
ਆ ਲੈ, ਚਲੋ ਲੈ, ਮੈਨੂੰ ਛੱਡ ਕੇ ਹੀ ਭੱਜੀ ਜਾਂਦੀ ਆ, ਦੱਸ ਇਹ ਗੱਲ ਹੈ ਕੋਈ? ਇਹਦਾ ਮਤਲਬ ਇਹ ਆ ਵੀ ਆਪਣਾ ਕੰਮ ਬਣਤਾ ਭਾੜ ਮੇ ਜਾਏ ਜਨਤਾ।
ਨਾ ਫਿਰ ਤੂੰ ਦੁਕਾਨ ਤੇ ਵਗ ਗਿਆ ਸੀ, ਮੈਂ ਤਾਂ ਤੈਨੂੰ ਇਹੀ ਆਖਿਆ ਸੀ ਦੁਕਾਨ ਤੇ ਗਿਆ ਸੀ।
ਹੈਂ, ਕਿੱਥੇ ਵਗ ਗਏ ਦੁਕਾਨ ਤੇ? ਮੈਂ ਉਹ ਤੋਂ ਛੱਡ ਕੇ ਸਕੂਟਰ ਦੀ ਛਾਲ ਮਾਰ ਕੇ ਆ ਗਈ ਉਹਨਾਂ ਨੂੰ ਵੀ ਹੋ ਗਿਆ ਕੰਮ ਹੁਣ ਤਾਂ।
ਲੈ ਕਿੱਦਾਂ ਸੁਣਾ ਬਈ ਓਏ।
ਨਹੀਂ, ਮਜ਼ਾਕ ਕਰੀ ਜਾਂਦਾ, ਮੈਂ ਛੱਡ ਕੇ ਗਿਆ ਸੀ ਤੇ ਮੈਂ ਹੁਣ ਚੱਲਿਆ ਦੁਕਾਨ ਤੇ ਜੀ। ਘਰੇ ਬਾਏ। ਹਰਮਨ ਦੁਕਾਨ ਤੇ ਹੈ, ਮੈਂ ਆ ਗਿਆ ਦੁਕਾਨ ਤੇ। ਤੇ ਹਰਮਨ ਬੇਟਾ ਚੱਲ ਹੁਣ ਤੂੰ ਘਰੇ ਬਤਾ, ਠੀਕ ਹੈ, ਹੁਣ ਤੂੰ ਘਰੇ ਵਗ ਚੱਲ, ਮੈਂ ਹੈਗਾ ਬੇਟਾ।
ਹਾਂਜੀ, ਹੁਣ ਮੰਮੀ ਜੀ ਬਣਾਉਂਦੇ ਪਏ ਨੇ ਰੋਟੀਆਂ। ਸਬਜ਼ੀ ਕੀ ਬਣਾਈ ਹੈ?
ਦਾਲ ਮੂੰਗੀ ਮਸਰੀ ਦੀ, ਥੋੜਾ ਜਿਹਾ ਸੇਕਾ ਹੋਰ ਲੱਗ ਗਿਆ ਸੀ।
ਦਾਲ।
ਹਾਂ, ਰੋਟੀ ਸਵੇਰ ਦੀ ਰੋਟੀ ਅਸੀਂ ਅੱਜ ਨਹੀਂ ਖਾਧੀ, ਕਿਉਂਕਿ ਕਿਉਂ ਨਹੀਂ ਖਾਧੀ?
ਰੋਟੀ ਬਣਾਉਣ ਲੱਗੇ ਨੇ। ਹਾਂ,
ਕਿਉਂਕਿ ਖੀਰ ਬਣਾਈ ਸੀ ਅੱਜ। ਖੀਰ ਇਹਨਾਂ ਨੇ ਸਾਰਾ ਦਿਨ ਖਾਧਾ, ਸਾਰਾ ਦਿਨ ਹੀ ਖੀਰ ਖਾਧੀ ਗਈ।
ਮੈਨੂੰ ਤਾਂ ਇੰਨੀ ਭੁੱਖ ਵੀ ਨਹੀਂ ਸੀਗੀ।
ਹੂੰ
ਹਾਂ, ਮੈਨੂੰ ਭੁੱਖ ਵੀ ਨਹੀਂ ਸੀਗੀ, ਕੱਲ ਇੰਨਾ ਖਾ ਗਏ ਸੀ।
ਤੇ ਆਟਾ ਗੁੰਨ ਗਿਆ।
ਸ਼ਾਮੀ ਵੀ ਆਟਾ ਗੁੰਨ ਕੀ ਜਿੱਥੇ ਕਰ ਰਹੇ ਨੇ ਨਾਸ਼ਤਾ, ਨਾਸ਼ਤਾ ਨਹੀਂ, ਸੌਰੀ, ਡਿਨਰ।
ਜੀ ਆ ਗਏ ਦੁਕਾਨ ਤੋਂ, ਡੈਡੀ ਜੀ ਹੁਣ ਲੇਟੇ ਪਏ ਨੇ। ਕਿਵੇਂ ਡੈਡੀ ਜੀ, ਠੀਕ ਹੋ?
ਹੂੰ, ਵੈਸੇ ਹੀ ਪੈ ਗਿਆ ਸੀ ਲੰਮਾ।
ਅੱਛਾ, ਥੱਕ ਜਾਂਦੇ ਹੋਗੇ ਬੈਠ ਬੈਠ ਕੇ।
ਰਾਤੀ ਸੁੱਤੇ ਕੋਈ ਨਾ ਸਾਰੀ ਰਾਤ, ਤਾਂ ਕਰਕੇ।
ਅੱਛਾ, ਹਾਂ।
ਕਿਵੇਂ ਰਾਤੀ ਫਿਰ ਰਾਤ ਨੂੰ
ਹੋਰ ਕੀ।
ਤੂੰ ਵੀ ਨਹੀਂ ਸੁੱਤਾ ਸੀਗਾ?
ਸਵੇਰੇ ਮੈਂ ਸਾਢੇ ਤਿੰਨ ਵਜੇ ਆਇਆ ਸੀ।
ਹਾਂ। ਹੈਂ?
ਸਾਢੇ ਤਿੰਨ ਵਜੇ ਆਇਆ ਸੀ, ਹਾਂ।
ਅੱਛਾ, ਹੁਣ ਤਾਂ ਪਤਾ ਨਹੀਂ ਸੀ, ਸੋ ਸੋ ਗਏ ਸੀਗੇ।
ਇਹਦੇ
ਆ ਮਨਪ੍ਰੀਤ ਨੇ ਲਿਆਂਦਾ ਸੂਟ। ਕੀ ਹੈ ਇਹਨੂੰ, ਕੀ ਦਿੱਕਤ ਹੈ ਉਹਨੂੰ ਜੀ?
ਇਹਦੇ ਤੇ ਤਾਂ ਕੋਈ ਨਹੀਂ ਹੈਗੇ ਨੇ, ਇਹਦੇ ਤੇ ਹੈਗੇ ਨੇ ਸ਼ਾਈਨਿੰਗ ਵਾਲੇ ਤੇ ਉਹ ਸਾਰੇ ਲੱਥੀ ਜਾਂਦੇ ਨੇ।
ਹੈਂ?
ਆ ਵੇ, ਆ ਚੀਜ਼ ਹੈ ਨਾ, ਆ ਚੀਜ਼ ਹੋਈ ਹੋਈ ਹੈ ਜਿਹੜੀ, ਉਹ ਲਈ ਜਾਂਦੀ ਹੈਗੀ ਆ, ਸਾਰੇ ਨਿਕੜਦੀ।
ਫਿਰ ਹੌਲੀ ਹੌਲੀ ਕਰਕੇ ਲਵੇਗੀ, ਹੋਰ ਤੇ ਕੀ ਹੋਵੇਗਾ?
ਹੌਲੀ ਹੌਲੀ ਅਜੇ ਸਵਾਇਆ ਹੈ ਨਹੀਂ ਤੇ ਹੌਲੀ ਹੌਲੀ ਪਹਿਲਾਂ ਹੀ ਲਵੇ।
ਫਿਰ ਸ਼ੁਰੂਆਤ ਤਾਂ ਹੁੰਦੀ ਹੁੰਦੀ ਹੈ।
ਆ ਵੇਖ, ਸਾਰੀ ਆ ਲੈ ਗਈ ਆ ਪੱਟੀ ਜੀ।
ਪਰ ਤੇਰਾ ਕਹਿਣ ਦਾ ਭਾਵ ਇਹ ਹੈ ਵੀ ਵਾਪਸ ਕਰਕੇ ਆਣਾ ਨਾ, ਨਹੀਂ ਰੱਖਣਾ ਇਹਨੂੰ ਹੁਣ।
ਮੇਰਾ ਤਾਂ ਮਨ
ਕਦੇ ਪਹਿਲੀ ਵਾਰ ਸੂਟ ਲਿਆਂਦਾ ਹੋਇਆ ਤੇਰੇ ਆਵੇਗਾ ਫਿੱਟ ਵੀ ਹਾਂ ਵੀ ਆਹ ਪਹਿਲੀ ਵਾਰ ਲੈ ਆਂਦਾ ਤੇ ਮੈਨੂੰ ਪਸੰਦ ਆ ਗਿਆ।
ਪਸੰਦ ਸੀ, ਪਰ ਹੁਣ ਕੀ ਕਰਾਂ ਇਹ ਨਾਲੇ ਆ ਵੇਖ, ਆ ਵੀ ਕਰਵਾ ਦਿਆ ਸੀ।
ਫਿਰ
ਹੁਣ ਉਹ ਲੈ ਲਉਣਗੇ ਵਾਪਸ।
ਮੈਨੂੰ ਕੀ ਪਤਾ, ਤੂੰ ਉੱਥੇ ਵੇਖ ਲਿਆ ਕਰਨਾ, ਰਗੜ ਰੋੜ ਕੇ ਵੇਖ ਲੈਂਦੀ ਉੱਥੇ, ਤੈਨੂੰ ਪਤਾ ਨਹੀਂ ਲੱਗਿਆ ਉੱਥੇ ਵੀ ਕੀ ਹੈ। ਸੱਚੀ ਇਹ ਜਨਾਨੀ ਮੇਰੇ ਕਦੇ ਸਮਝ ਨਹੀਂ ਆਣੀ।
ਤੂੰ ਇਹੀ ਗੱਲ ਹਰ ਵਾਰ ਕਹਿ ਕਹਿ ਕੇ ਬਸ ਐ ਬਣਾ ਰੱਖਾ ਪਾਗਲ ਮੈਨੂੰ ਤਾਂ। ਹਾਂ, ਸਮਝ ਨਹੀਂ ਆਣੀ, ਸਮਝ ਨਹੀਂ ਆਣੀ।
ਔਰ ਕਿਧਰ ਹਾਂ ਤੇਰੀ ਝਾਕਣੇ, ਕੀ ਬਾਤ ਹੈ।
ਕੀ ਹੋ ਗਿਆ?
ਲਓ ਜੀ, ਰੋਟੀ ਆ ਗਈ ਆਪਣੀ, ਹੁਣ ਆਪਾਂ ਖਾਣੇ ਰੋਟੀ। ਅੱਜ ਬਣਾਈ ਹੈ ਦਾਲ, ਠੀਕ ਹੈ। ਆਹ ਕੌਲੀ ਚ ਕੀ ਚੀਰ ਕੇ ਪਿਆਜ਼?
ਹੂੰ।
ਪਿਆਜ਼,
ਕਿੱਥੇ ਆ?
ਠੀਕ ਹੈ। ਚੱਲ ਠੀਕ ਹੈ, ਸਵੇਰੇ ਕਰ ਆਵਾਂਗਾ ਵਾਪਸ ਇਹਨਾਂ ਨੂੰ। ਹੁਣ ਇਹ ਕੀ ਹੈ?
ਅਸੀਂ ਮਨ ਕੱਲ ਨਹੀਂ ਗਏ ਸੀ?
ਗਾਨਾ ਬਣਨ ਗਏ ਜਦੋਂ?
ਹਾਂ, ਆ ਉਹਨੇ ਕਰਕੇ ਦਿੱਤੇ ਸੀ, ਆ ਨਵਦੀਪ ਨੂੰ, ਆ ਮੈਨੂੰ, ਆ ਸੀਮਾ ਦੀ ਸੱਸ ਨੇ ਮੈਨੂੰ ਦਿੱਤਾ।
ਅੱਛਾ, ਨਹੀਂ ਜਦੋਂ ਇਹ ਹੈਗੇ ਸੀ ਤਾਂ ਫਿਰ ਹੋਰ ਲੈਣ ਦੀ ਕੀ ਲੋੜ ਸੀ?
ਹਮ।
ਹੈਂ? ਇਹਦੇ ਨਾਲ ਤਿੰਨ ਚਾਰ ਸੂਟ, ਪੰਜ ਸੂਟ ਤਾਂ ਕੱਪੜੇ ਸੀਨ ਵਾਲੀ ਕੋਲ ਪਏ ਹੀ ਰਹਿੰਦੇ ਨੇ, ਠੀਕ ਹੈ।
ਹਾਂ, ਪਏ ਰਹਿੰਦੇ ਨੇ।
ਫਿਰ ਮੈਨੂੰ ਕਹੇ ਕਿ ਤੂੰ ਮੈਨੂੰ ਦਵਾਉਂਦਾ ਕਦੋਂ ਆ ਕੁਛ, ਤੂੰ ਮੈਨੂੰ ਕਦੋਂ ਦਵਾਉਣਾ ਕੁਛ, ਦੱਸ ਲਾਂਵਾ।
ਹੈਗਾ ਇਹ ਤਾਂ ਦੀਵਾਨਾ ਵੀ ਹੈ। ਪਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸਾਰੇ ਸੁਣੋ ਜੀ।
ਫਿਰ ਐਂ ਤਾਂ ਕਿਆ ਕਰਨਾ ਵੀ ਹਾਂ ਦਵਾਏ ਨੇ ਵੀ ਹੈਗੇ ਨੇ। ਹਾਂ,
ਦੋ ਸੌ ਦਾ ਵੀ ਸੂਟ ਪਾਇਆ ਹੋਇਆ ਹੈ ਤੇ ਪੰਜ ਸੌ ਦਾ ਵੀ ਪਾਇਆ ਹੋਇਆ ਹੈ, ਤੇ ਜੇ ਹੁਣ ਲੈ ਕੇ ਹੁਣ ਥੋੜਾ ਜਿਹਾ ਵਾਹਿਗੁਰੂ ਨੇ ਸਾਡੇ ਪਿਛਲੀ ਵੀਡੀਓ ਰੀਲਾਂ 'ਚ ਵੇਖੇ ਵੀ ਹੋਣੇ ਨੇ ਸਾਡੇ ਹਾਲਾਤ, ਹੁਣ ਵੀ ਹੁਣ ਵਾਹਿਗੁਰੂ ਨੇ ਸਾਡੀ ਬਾਂਹ ਫੜੀ ਹੈ ਤਾਂ ਅਸੀਂ ਲੈ ਲਵੀ ਦੇ ਸੂਟ ਹੈਂ। ਇਸ ਗੱਲ ਦੀ ਕੋਈ ਨਹੀਂ ਹੈਗੀ ਹੈ ਕਿ ਆ ਦੇਖ,
ਵਾਹਿਗੁਰੂ ਨੇ ਵਾਹਿਗੁਰੂ ਨੇ ਬਾਂਹ ਫੜੀ, ਅਸੀਂ ਵਾਹਿਗੁਰੂ ਨੂੰ ਜੱਫੀ ਪਾ ਲਈ, ਵਾਹਿਗੁਰੂ ਸਾਡੇ ਕੋਲ ਜਾਈਦਾ।
ਆ ਵੇਖੋ।
ਸਹੀ ਹੈ ਨਾ? ਸੋਹਣਾ ਹੈ ਨਾ ਸੂਟ? ਆਹ ਸਲਵਾਰ ਹੈਗੀ ਹੈ ਤੇ ਆਹ ਕਮੀਜ਼ ਹੈਗਾ।
ਚੱਲ ਵਧੀਆ।
ਆਹ ਚੁੰਨੀ ਹੈ। ਚੁੰਨੀ ਬੜੀ ਪਿਆਰੀ ਲੱਗੀ ਮੈਨੂੰ।
ਹੂੰ, ਚਲੋ ਵਧੀਆ, ਠੀਕ ਹੈ ਭਾਈ। ਚਲੋ ਪ੍ਰਸ਼ਾਦੇ ਛਕੀਏ, ਠੀਕ ਹੈ, ਰੋਟੀ ਛਕੀ, ਭੁੱਖ ਲੱਗ ਰਹੀ ਹੈ। ਓ ਹੈਲੋ।
ਹਮ।
ਹਾਂਜੀ, ਆਪਣਾ ਖਾਣਾ ਪੀਣਾ ਹੋ ਗਿਆ ਤੇ ਹੁਣ ਆਪਾਂ ਇਸ ਵਲੋਗ ਦਾ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਵੇ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੋਗ 'ਚ। ਬਾਏ।